ਗਰੀਬ ਪਰਿਵਾਰ ਦਾ ਉਹ ਮੁੰਡਾ ਜਿਹੜਾ ਥੀਏਟਰ ਦੇ ਬਾਹਰ ਮੂੰਗਫਲੀਆਂ ਵੇਚਦਾ ਸੀ ਤੇ ਕਦੇ ਫਿਲਮਾਂ ਦੇ ਪੋਸਟਰ ਚਿਪਕਾਉਂਦਾ ਹੁੰਦਾ ਸੀਗਾ। ਦਸ ਬਾਏ ਦਸ ਇੰਚ ਦੇ ਇੱਕ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ, ਚਾਰ ਜਾਣੇ ਆਪਣੀ ਜ਼ਿੰਦਗੀ ਜਿਉਂਦੇ ਸੀ। ਕਮਾਈ ਦਾ ਕੋਈ ਸਾਧਨ ਨਹੀਂ ਸੀਗਾ, ਤਾਂ ਮਾਂ ਨੇ ਸਾੜੀਆਂ ਵੇਚ-ਵੇਚ ਕੇ ਦਸਵੀਂ ਤੱਕ ਪੜਾਇਆ ਤੇ ਉਸ ਤੋਂ ਬਾਅਦ ਗਿਆਰ੍ਹਵੀਂ ਦੀ ਕਲਾਸ ਛੱਡ ਦਿੱਤੀ। ਤੇ ਇੱਕ ਦਿਨ ਅਜਿਹਾ ਟਾਈਮ ਆਇਆ ਕਿ ਨੌਕਰੀ ਦੀ ਭਾਲ ਦੇ ਵਿੱਚ ਬੱਸ ਸਟੈਂਡ ਨਿਕਲਿਆ, ਤਾਂ ਬੱਸ ਸਟੈਂਡ ਤੇ ਇੱਕ ਬੰਦੇ ਨੇ ਉਸ ਨੂੰ ਬੁਲਾਇਆ, ਉਸ ਦੀ ਹਾਈਟ ਦੇਖ ਕੇ ਕਿਹਾ ਕਿ ਫਿਲਮ ਦੇ ਵਿੱਚ ਕੰਮ ਕਰੋਗੇ? ਪੈਸਾ ਹੈ ਨਹੀਂ ਸੀਗਾ, ਮਜਬੂਰੀ ਸੀ, ਪੈਸਾ ਕਮਾਉਣਾ ਸੀ, ਕੰਮ ਤਾਂ ਚਾਹੀਦਾ ਸੀ। ਤੇ ਫਿਰ ਉਸ ਮੁੰਡੇ ਨੇ, ਉਸ ਨੌਜਵਾਨ ਨੇ ਕਿਹਾ ਕਿ ਮੈਨੂੰ ਪੈਸੇ ਮਿਲਣਗੇ। ਉਹ ਦਿਨ ਆਇਆ ਤੇ ਉਸ ਤੋਂ ਬਾਅਦ ਉਹ ਐਕਟਰ ਪੂਰੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਸਿਤਾਰਾ ਜਿਹੜਾ ਸੀਗਾ ਚਮਕਿਆ। ਮੈਂ ਗੱਲ ਕਰ ਰਹੀ ਹਾਂ JackieShroff, ਜਿਨ੍ਹਾਂ ਨੇ ਆਪਣੇ ਟਾਈਮ ਤੇ ਪੂਰੀ ਧੱਕ ਪਾਈ ਬਾਲੀਵੁੱਡ ਇੰਡਸਟਰੀ ਦੇ ਵਿੱਚ, ਬਹੁਤ ਸੋਹਣੀਆਂ ਫਿਲਮਾਂ ਦਿੱਤੀਆਂ, ਵਿਲਨ ਤੋਂ ਲੈ ਕੇ ਰੋਮਾਂਟਿਕ ਰੋਲ, ਹਰ ਤਰ੍ਹਾਂ ਦੇ ਰੋਲਾਂ ਦੇ ਵਿੱਚ ਉਹ ਨਿਪੁੰਨ ਸੀਗੇ ਤੇ ਬਹੁਤ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। JackieShroff ਦਾ ਅੱਜ ਜਨਮ ਦਿਨ ਹੈ, ਤਾਂ ਉਹਨਾਂ ਦੇ ਜਨਮ ਦਿਨ ਮੌਕੇ ਉਹਨਾਂ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿੱਦਾਂ ਉਹਨਾਂ ਨੇ ਸ਼ੁਰੂਆਤ ਕੀਤੀ, ਕਿ ਗਰੀਬੀ ਤੋਂ ਉੱਠ ਕੇ ਉਹਨਾਂ ਨੇ ਜਿਹੜਾ ਇੱਥੋਂ ਤੱਕ ਪਹੁੰਚੇ। ਇੰਡਸਟਰੀ ਦੇ ਵੱਡੇ ਵੱਡੇ ਨਿਰਦੇਸ਼ਕ ਉਹਨਾਂ ਦੀ ਵੇਟ ਕਰਦੇ ਸੀਗੇ, ਬਾਥਰੂਮ ਦੇ ਬਾਹਰ ਖੜ ਕੇ ਵੇਟ ਕਰਦੇ ਸੀ ਕਿ ਉਹ ਕਦੋਂ ਮਿਲਣਗੇ ਤੇ ਕਦੋਂ ਉਹਨਾਂ ਦੇ ਨਾਲ ਗੱਲਬਾਤ ਹੋਊਗੀ। ਅੱਜ ਵੀ ਆਪਣੇ ਪੁਰਾਣੇ ਘਰ ਤੇ ਜਿਹੜਾ ਚੌਲ ਹੈ, ਜਿੱਥੇ ਉਹ ਰਹਿੰਦੇ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ ਮੁੰਬਈ ਦੇ ਵਿੱਚ, ਤਾਂ ਉੱਥੇ ਜਾ ਕੇ ਸਕੂਨ ਵੀ ਮਹਿਸੂਸ ਕਰਦੇ ਨੇ। ਤਾਂ ਕੀ ਹੈ ਪੂਰੀ ਕਹਾਣੀ, ਆਓ ਜਾਣਦੇ ਹਾਂ। JackieShroff ਬਾਲੀਵੁੱਡ ਦੇ ਚਰਚਿਤ ਅਭਿਨੇਤਾ ਨੇ। ਅੱਸੀਵੇਂ ਦਹਾਕੇ ਦੇ ਵਿੱਚ ਉਹਨਾਂ ਨੇ ਫਿਲਮਾਂ ਦੇ ਵਿੱਚ ਖੂਬ ਜਾਦੂ ਚਲਾਇਆ। ਉਹਨਾਂ ਨੇ ਬਤੌਰ ਐਕਸ਼ਨ ਹੀਰੋ ਖੁਦ ਨੂੰ ਇੰਡਸਟਰੀ ਦੇ ਵਿੱਚ ਸਥਾਪਿਤ ਕੀਤਾ। ਰੋਮਾਂਟਿਕ ਹੀਰੋ ਦੇ ਰੂਪ ਦੇ ਵਿੱਚ ਜੈਕੀ ਨੇ ਖੂਬ ਲੋਕਾਂ ਤੋਂ ਪਿਆਰ ਲਿਆ। JackieShroff ਨੇ ਕਾਫੀ ਸੰਘਰਸ਼ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਆਪਣੀ ਪਹਿਚਾਣ ਬਣਾਈ। ਉਹਨਾਂ ਦਾ ਬਚਪਨ ਮੁੰਬਈ ਦੇ ਚਾਲ ਦੇ ਵਿੱਚ ਗੁਜ਼ਰਿਆ। ਉੱਥੋਂ ਨਿਕਲ ਕੇ ਉਹਨਾਂ ਨੇ ਐਕਸ਼ਨ ਹੀਰੋ ਬਣ ਕੇ ਦੁਨੀਆ ਭਰ ਦੇ ਵਿੱਚ ਆਪਣੀ ਪਹਿਚਾਣ ਬਣਾਈ ਹੈ। ਇਹ ਆਸਾਨ ਤਾਂ ਨਹੀਂ ਰਿਹਾ ਹੋਊਗਾ। ਅੱਜ JackieShroff ਦਾ ਜਨਮ ਦਿਨ ਹੈ, ਤਾਂ ਉਹਨਾਂ ਦੀ ਕਰੀਅਰ ਯਾਤਰਾ ਬਾਰੇ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। JackieShroff ਦਾ ਜਨਮ ਇੱਕ ਇੱਕ ਫਰਵਰੀ ਉੱਨੀ ਸੌ ਸਤਵੰਜਾ ਨੂੰ ਵਾਲਕੇਸ਼ਵਰ ਮੁੰਬਈ ਦੀ ਤਿੰਨ ਬੱਤੀਆਂ ਏਰੀਆ ਤੇ ਹੋਇਆ ਸੀ। ਉਹਨਾਂ ਦਾ ਪੱਕਾ ਨਾਮ ਜੈਕਿਸ਼ਨ ਕਾਕੂ ਭਾਈ ਸ਼ਰਾਫ ਹੈ। ਜੈਕੀ ਨੇ ਆਪਣੇ ਕਰੀਅਰ ਦੇ ਵਿੱਚ ਕਰੀਬ ਢਾਈ ਸੌ ਫਿਲਮਾਂ ਦੇ ਵਿੱਚ ਕੰਮ ਕੀਤਾ। JackieShroff ਦੀ ਕਹਾਣੀ ਕਿਸੇ ਫਿਲਮ ਦੀ ਸਕ੍ਰਿਪਟ ਤੋਂ ਘੱਟ ਨਹੀਂ ਹੈ। ਜੈਕੀ ਦਾ ਜਨਮ ਗਰੀਬ ਪਰਿਵਾਰ ਦੇ ਵਿੱਚ ਹੋਇਆ ਸੀ। ਕਿਹਾ ਜਾਂਦਾ ਹੈ ਕਿ ਜੈਕੀ ਹਮੇਸ਼ਾ ਆਪਣੇ ਚੌਲ ਦੇ ਲੋਕਾਂ ਦੀ ਮਦਦ ਕਰਦੇ ਰਹਿੰਦੇ, ਇਸ ਲਈ ਉਹਨਾਂ ਦਾ ਨਾਮ JagguDada ਰੱਖਿਆ ਗਿਆ ਸੀ। ਚੌਲ ਦੇ ਵਿੱਚ ਸਾਰੇ ਉਹਨਾਂ ਨੂੰ ਇਸੇ ਨਾਮ ਦੇ ਨਾਲ ਬੁਲਾਉਂਦੇ ਸੀ। ਗਰੀਬੀ ਦੇ ਚਲਦੇ ਜੈਕੀ ਨੇ ਗਿਆਰ੍ਹਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਤੇ ਨੌਕਰੀ ਦੀ ਤਲਾਸ਼ ਕਰਨ ਲੱਗੇ।
ਉਹਨਾਂ ਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਸੀ, ਇਸ ਲਈ ਉਹ ਨੌਕਰੀ ਦੇ ਲਈ ਤਾਜ ਹੋਟਲ ਵਿੱਚ ਗਏ, ਪਰ ਉਹਨਾਂ ਨੂੰ ਨੌਕਰੀ ਉੱਥੇ ਨਹੀਂ ਮਿਲੀ। ਤੇ ਫਿਰ ਉਹ ਦਿਨ ਆਇਆ ਜਦੋਂ ਉਹਨਾਂ ਦੀ ਜ਼ਿੰਦਗੀ ਬਦਲ ਗਈ। ਜਦੋਂ ਉਹ ਬੱਸ ਸਟੈਂਡ ਤੇ ਸੀ ਤਾਂ ਫਿਲਮ ਦਾ ਆਫਰ ਆ ਗਿਆ। ਕਈ ਦਿਨਾਂ ਤੱਕ ਨੌਕਰੀ ਦੀ ਤਲਾਸ਼ ਦੇ ਵਿੱਚ ਭਟਕਣ ਤੋਂ ਬਾਅਦ ਇੱਕ ਦਿਨ ਜੈਕੀ ਬੱਸ ਸਟੈਂਡ ਦੇ ਉੱਪਰ ਬੱਸ ਦਾ ਇੰਤਜ਼ਾਰ ਕਰ ਰਹੇ ਸੀ। ਉੱਥੇ ਖੜੇ ਸ਼ਖਸ ਨੇ ਉਹਨਾਂ ਦੀ ਹਾਈਟ ਦੇਖ ਕੇ ਉਹਨਾਂ ਨੂੰ ਪੁੱਛਿਆ ਕਿ ਕਿਆ ਆਪ ਮਾਡਲਿੰਗ ਮੇਂ ਦਿਲਚਸਪੀ ਲੈਂਗੇ? ਤੇ ਉਹਨਾਂ ਦਾ ਜਵਾਬ ਸੀ, ਜੈਕੀ ਨੇ ਕਿਹਾ ਕਿ ਕਿਆ ਆਪ ਪੈਸੇ ਦੇਂਗੇ? ਬਸ ਇਹੀ ਸੀ ਜੈਕੀ ਸ਼ਰੋਫ ਦੀ ਕਹਾਣੀ, ਇੱਥੋਂ ਸ਼ੁਰੂ ਹੋਈ। ਜੈਕੀ ਨੇ ਸਾਲ ਉੱਨੀ ਸੌ ਤਿਹੱਤਰ ਦੇ ਵਿੱਚ ਫਿਲਮ ਹੀਰਾ ਪੰਨਾ ਦੇ ਵਿੱਚ ਇੰਡਸਟਰੀ ਦੇ ਵਿੱਚ ਕਦਮ ਰੱਖਿਆ ਸੀ। ਉਹਦੇ ਵਿੱਚ ਉਹਨਾਂ ਦਾ ਨੈਗੇਟਿਵ ਰੋਲ ਸੀ। ਉਸ ਤੋਂ ਬਾਅਦ ਉਹਨਾਂ ਦੀ ਫਿਲਮ ਸਵਾਮੀ ਦਾਦਾ ਆਈ, ਪਰ ਜੈਕੀ ਸ਼ਰੋਫ ਦੀ ਕਿਸਮਤ ਬਦਲੀ ਸੁਭਾਸ਼ ਘਈ ਦੀ ਫਿਲਮ ਤੋਂ ਬਾਅਦ। ਕਾਫੀ ਸੰਘਰਸ਼ਾਂ ਤੋਂ ਬਾਅਦ ਜੈਕੀ ਸ਼ਰੋਫ ਨੇ ਸੁਭਾਸ਼ ਘਈ ਦੀ ਫਿਲਮ ਹੀਰੋ ਦੇ ਵਿੱਚ ਕੰਮ ਕਰਨ ਦਾ ਮੌਕਾ ਹਾਸਲ ਕੀਤਾ। ਫਿਲਮ ਜ਼ਬਰਦਸਤ ਹਿੱਟ ਰਹੀ ਤਾਂ ਇਸ ਤੋਂ ਬਾਅਦ ਜੈਕੀ ਸ਼ਰੋਫ ਨੂੰ ਪਿੱਛੇ ਮੁੜ ਕੇ ਨਹੀਂ ਦੇਖਣਾ ਪਿਆ। ਤਾਂ ਇੱਕ ਟਾਈਮ ਅਜਿਹਾ ਆਇਆ ਜਿੱਥੇ ਜੈਕੀ ਦੇ ਘਰ ਦੇ ਬਾਹਰ ਨਿਰਦੇਸ਼ਕਾਂ ਦੀ ਭੀੜ ਲੱਗੀ ਹੁੰਦੀ ਸੀ। ਉਹ ਚਾਹੁੰਦੇ ਸੀਗੇ ਕਿ ਜੈਕੀ ਨਾਲ ਮਿਲੀਏ ਤੇ ਕੋਈ ਫਿਲਮ ਨੂੰ ਲੈ ਕੇ ਮੀਟਿੰਗ ਫਿਕਸ ਕਰੀਏ। ਚਾਲ ਦੇ ਵਿੱਚ ਉਹ ਰਹਿੰਦੇ ਸੀਗੇ। ਵੱਡੇ ਅਭਿਨੇਤਾ ਬਣਨ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਟਿਕਾਣਾ ਉਹੀ ਰੱਖਿਆ ਸੀ। ਜਦੋਂ ਬਾਥਰੂਮ ਦੇ ਵਿੱਚ ਚਲੇ ਜਾਂਦੇ ਤਾਂ ਕਾਫੀ ਨਿਰਦੇਸ਼ਕ ਉਹਨਾਂ ਦੀ ਵੇਟ ਕਰਦੇ ਸੀ ਕਿ ਕਦੋਂ ਉਹ ਬਾਹਰ ਆਉਣਗੇ ਤੇ ਕਦੋਂ ਉਹਨਾਂ ਦੇ ਨਾਲ ਮੁਲਾਕਾਤ ਹੋਊਗੀ। ਫਿਲਮ ਹੀਰੋ ਨੇ ਜੈਕੀ ਸ਼ਰੋਫ ਦੀ ਲੋਕਪ੍ਰਿਯਤਾ ਦੇ ਵਿੱਚ ਕਾਫੀ ਇਜ਼ਾਫਾ ਕਰ ਦਿੱਤਾ ਸੀਗਾ। ਹਰ ਨਿਰਮਾਤਾ ਨਿਰਦੇਸ਼ਕ ਉਹਨਾਂ ਨੂੰ ਮਿਲਣ ਦੇ ਲਈ ਐਕਸਾਈਟਡ ਰਹਿੰਦਾ ਸੀ। ਉਹਨਾਂ ਦੇ ਘਰ ਦੇ ਬਾਹਰ ਵੱਡੇ ਵੱਡੇ ਨਿਰਦੇਸ਼ਕਾਂ ਦੀ ਲਾਈਨ ਲੱਗੀ ਰਹਿੰਦੀ ਸੀ। ਕਿਹਾ ਜਾਂਦਾ ਹੈ ਕਿ ਜੈਕੀ ਸ਼ਰੋਫ ਦੀ ਦੀਵਾਨਗੀ ਦਾ ਉਸ ਦੌਰ ਦੇ ਵਿੱਚ ਆਲਮ ਇਹ ਸੀ ਕਿ ਜੇਕਰ ਉਹ ਟਾਇਲਟ ਦੇ ਵਿੱਚ ਵੀ ਹੁੰਦੇ ਸੀ ਤਾਂ ਨਿਰਮਾਤਾ ਨਿਰਦੇਸ਼ਕ ਟਾਇਲਟ ਦੇ ਬਾਹਰ ਖੜੇ ਹੋ ਕੇ ਵੀ ਅਭਿਨੇਤਾ ਨੂੰ ਆਪਣੀ ਫਿਲਮ ਦੇ ਲਈ ਉਹਨਾਂ ਦਾ ਇੰਤਜ਼ਾਰ ਕਰਦੇ ਸੀ। ਬੜੇ ਡਾਊਨ ਟੂ ਅਰਥ ਸੀਗੇ, ਹੀਰੋ ਬਣ ਕੇ ਵੀ ਆਪਣਾ ਚਾਲ ਨਹੀਂ ਛੱਡਿਆ। ਜਿੱਥੋਂ ਰਹਿੰਦੇ ਸੀ, ਛੋਟਾ ਜਿਹਾ ਕਮਰਾ ਸੀਗਾ ਜਿੱਥੋਂ ਉਹ ਬਣੇ, ਆਪਣੇ ਪਰਿਵਾਰ ਦੇ ਨਾਲ ਚਾਰ ਮੈਂਬਰ ਉੱਥੇ ਰਹਿੰਦੇ ਸੀਗੇ, ਤਾਂ ਉਹ ਏਰੀਆ ਉੱਥੇ ਜਾ ਕੇ ਅੱਜ ਵੀ ਉਹਨਾਂ ਨੂੰ ਸਕੂਨ ਮਿਲਦਾ। ਜੈਕੀ ਸ਼ਰੋਫ ਗਰੀਬੀ ਅਤੇ ਤੰਗਹਾਲੀ ਤੋਂ ਉੱਠ ਕੇ ਫਿਲਮਾਂ ਦੀ ਦੁਨੀਆ ਦੇ ਵਿੱਚ ਆਏ ਸੀ ਤਾਂ ਉਸ ਦੀ ਕੀਮਤ ਬਾਖੂਬੀ ਉਹ ਜਾਣਦੇ ਨੇ। ਸ਼ਾਇਦ ਇਹੀ ਵਜ੍ਹਾ ਹੈ ਕਿ ਫਿਲਮ ਹੀਰੋ ਹਿੱਟ ਹੋਣ ਤੋਂ ਬਾਅਦ ਜੈਕੀ ਨੇ ਚੌਲ ਦੇ ਵਿੱਚ ਰਹਿਣਾ ਨਹੀਂ ਛੱਡਿਆ ਤੇ ਕਾਫੀ ਸਾਲਾਂ ਤੱਕ ਉੱਥੇ ਹੀ ਰਹਿੰਦੇ ਰਹੇ। ਉਹਨਾਂ ਦੀਆਂ ਕੁਝ ਫਿਲਮਾਂ ਉਸੇ ਚੌਲ ਦੇ ਵਿੱਚ ਸ਼ੂਟ ਕੀਤੀਆਂ ਗਈਆਂ। ਜੈਕੀ ਸ਼ਰੋਫ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਆਇਸ਼ਾ ਦੇ ਨਾਲ ਲਵ ਮੈਰਿਜ ਕੀਤੀ ਸੀ। ਉਹਨਾਂ ਦੇ ਦੋ ਬੱਚੇ ਟਾਈਗਰ ਸ਼ਰਾਫ, ਕ੍ਰਿਸ਼ਨਾ ਸ਼ਰਾਫ ਹੈ। ਵਰਕ ਫਰੰਟ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਜੈਕੀ ਸ਼ਰੋਫ ਨੂੰ ਮਸਤ ਵਿੱਚ ਰਹਿਣੇ ਦੇ ਵਿੱਚ ਦੇਖਿਆ ਗਿਆ ਸੀਗਾ, ਤਾਂ ਹਾਲੀ ਦੀ ਘੜੀ ਉਹਨਾਂ ਨੂੰ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੇ ਵੀ ਦੇਖਿਆ ਗਿਆ ਸੀਗਾ। ਕਿਤੇ ਵੀ ਦੇਖੀਏ ਤਾਂ ਜੈਕੀ ਸ਼ਰੋਫ ਦੇ ਨਾਲ ਇੱਕ ਬੂਟਾ ਜ਼ਰੂਰ ਹੁੰਦਾ। ਉਹ ਕਿਤੇ ਚਾਹੇ ਫੰਕਸ਼ਨ ਤੇ ਜਾਣ ਜਾਂ ਕਿਤੇ ਵੀ ਜਾਣ ਤਾਂ ਉਹ ਇੱਕ ਪੌਦਾ ਜ਼ਰੂਰ ਨਾਲ ਲੈ ਕੇ ਜਾਂਦੇ ਨੇ। ਸੋ ਇਹ ਸੀਗੀ ਬਾਲੀਵੁੱਡ ਦੇ ਦਾਦਾ ਜੈਕੀ ਸ਼ਰੋਫ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਇਸ ਤਰ੍ਹਾਂ ਦੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਫੋਲੋ ਕਰੋ, ਸ਼ੇਅਰ ਕਰੋ ਗੇੜੀ ਰੂਟ ਟੂ।